ਉੱਠਿਆ ਆਪ ਤੋਂ ਨਾ ਜਾਵੇ, ਫਿੱਟੇ ਮੂੰਹ ਗੋਡਿਆਂ ਦੇ। ਕਈ ਲੋਕਾਂ ਦੀ ਇਸ ਤਰ੍ਹਾਂ ਦੀ ਸੋਚ ਆ। ਨਾ ਤਾਂ ਆਪ ਕੁਛ ਕਰਨਾ, ਜਿਹੜਾ ਕੋਈ ਦੂਜਾ ਕਰਦਾ ਉਹਨੂੰ ਕਰਦੇ ਨੂੰ ਵੀ ਰੋਕਣਾ। ਪੁੱਛਣ ਵਾਲਾ ਹੋਵੇ ਵੀ ਭਲਾ ਤੁਸੀਂ ਅਗਲੇ ਬਾਰੇ ਕੀ ਜਾਣਦੇ ਹੋ, ਅਗਲੇ ਦੀ ਕਿੱਦਾਂ ਦੀ ਜ਼ਿੰਦਗੀ ਆ। ਆ ਭੌਂਕਣ ਤੋਂ ਪਹਿਲਾਂ ਸੋਚ ਲਿਆ ਕਰੋ। ਸੋ ਉਹਨਾਂ ਵੀਰਾਂ ਦਾ, ਭੈਣਾਂ ਦਾ ਮੈਂ ਬਹੁਤ ਸਤਿਕਾਰ ਕਰਦੀ ਹਾਂ ਜਿਹੜੇ ਬਹੁਤ ਵਧੀਆ ਕਮੈਂਟ ਕਰਦੇ ਨੇ। ਕਈ ਐਡੇ ਬਦਦਿਮਾਗ ਲੋਕ ਆ, ਉਹ ਕੁੜੀ ਵਾਲੀ ਵੀਡੀਓ ਵੇਖ ਕੇ ਕਹੀ ਜਾਂਦੇ ਆ, ਐਵੇਂ ਕਾਹਤੋਂ ਪਿੱਛੇ ਫਿਰਦੇ ਆ, ਕੀ ਕਰਦੇ ਆ। ਉਹ ਜੇ ਤੁਹਾਡੀ ਕੋਈ ਧੀ ਭੈਣ ਚੱਕ ਕੇ ਲੈ ਜੇ ਤੇ ਉਹਦਾ ਆਹ ਹਾਲਾਤ ਹੋਣ ਤੇ ਕੋਈ ਉਹਦੀ ਮਦਦ ਲਈ ਨਾ ਜਾਵੇ ਤੇ ਤੁਸੀਂ ਕੀ ਕਰੋਗੇ? ਜਾਂ ਤਾਂ ਤੁਹਾਡੇ ਧੀਆਂ ਨਹੀਂ ਹੋਣੀਆਂ ਜਾਂ ਭੈਣਾਂ ਨਹੀਂ ਹੋਣੀਆਂ, ਤਾਂ ਹੀ ਤੁਹਾਨੂੰ ਔਰਤ ਦੀ ਕਦਰ ਕਰਨੀ ਨਹੀਂ ਆਉਂਦੀ। ਲੱਖ ਦੀ ਲਾਹਨਤ ਆ ਇਹੋ ਜਿਹੇ ਸਮਾਜ ਤੇ ਵੀ ਤੁਸੀਂ ਬੋਝ ਹੋ। ਮਰ ਜਿਓ ਚੱਪਣੀ 'ਚ ਨੱਕ ਡਬੋ ਕੇ, ਜਿਹੜੇ ਇਹੋ ਜਿਹੇ ਘਟੀਆ ਕਮੈਂਟ ਕਰਦੇ ਆ।